ਇੱਥੇ ਆਪਾਂ ਨੂੰ ਅਲਰਟ ਰਹਿਣ ਦੀ ਲੋੜ ਸੀ।
ਉਹ ਨਕੋਦਰ ਦੀ ਗੱਲ ਕਰ ਰਹੇ ਸੀ।
No, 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 no.
ਹਾਂਜੀ।
ਨੋ, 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 ਮੋਰਾਂ ਵਾਲੀ।
ਉਹ ਨੂਰਪੁਰ।
ਅਰੇ ਹੁਣ ਡੀਐਸਪੀ ਨਾਲ ਕਰੋ ਆਨਲਾਈਨ ਗੱਲ, ਮੈਂ ਕਰ ਲੈਣਾ।
ਨਹੀਂ, ਫਿਲੌਰ ਦੀ ਇਨਵੈਸਟੀਗੇਸ਼ਨ 'ਚ ਇਹ ਗੱਲ ਆਈ
ਜੋ ਮਤਲਬ ਤੁਸੀਂ ਨਕੋਦਰ ਕੋਲ ਨੂਰਪੁਰ ਨਹੀਂ ਜੀ, ਇੱਥੇ ਨੂਰਪੁਰ।
ਸਤਰਕ ਹੋਣਾ ਚਾਹੀਦਾ ਸੀ ਨਾ।
ਹਨਾ, ਤੋ ਇਹ ਡੀਐਸਪੀ ਸਾਹਿਬ, ਨੈਗਲੀਜੈਂਸੀ ਤੁਹਾਡੀ ਆ।
ਹੂੰ ਨੈਗਲੀਜੈਂਸੀ
ਹਨਾ? ਤੁਹਾਡੀ ਆ, ਤੁਹਾਡੀ। ਇਹ ਤਾਂ ਚਲੋ ਹਜੇ ਇਹ ਕੱਲ ਪਰਸੋਂ ਆ। ਇਹਨਾਂ ਨੂੰ ਅਸੀਂ-
ਮੈਂ ਪਤਾ ਆਪਾਂ ਆਪਾਂ ਮੈਂ ਸਮਝ ਰਿਹਾ ਸਾਰੀ ਗੱਲ ਜੋ ਤੁਸੀਂ ਕਹਿ ਰਹੇ ਹੋ। ਠੀਕ ਹੈ ਨਾ ਜੀ, ਮੈਂ ਸਾਰਾ ਕੁਝ ਸਮਝ ਰਿਹਾ।
ਸਮਝਣਾ।
ਹਾਂਜੀ, ਤੇ ਗੱਲ ਇਦਾਂ ਹੈ ਜੀ, ਗੱਲ ਇਦਾਂ, ਸਾਡੇ ਪਹਿਰੇ ਲੱਗਦੇ ਆ, ਪ੍ਰੋਪਰ ਪਰਵਾਨੇ ਜਾਂਦੇ ਆ, ਐਵਰੀਥਿੰਗ is written. ਅਸੀਂ ਇਦਾਂ ਨਹੀਂ ਕਰ ਰਹੇ।
ਅਬ ਛੋੜੋ, ਤੁਸੀਂ ਦੇਖੋ, ਆਪਣੀ ਗਲਤੀ ਨੂੰ ਨਹੀਂ ਮੰਨਣਾ, ਨਾ ਮੰਨੋ, ਅਸੀਂ ਪਬਲਿਕ ਚ ਲੈ ਕੇ ਜਾਵਾਂਗੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਦੋਂ ਗੱਲ ਚੱਲਦੀ ਫਿਰ ਨਾ ਕੁਝ ਵੀ ਕਰੋ, ਹਾਂ ਹੈ ਨਾ। ਦੇਖੋ, ਗੱਲ ਇਹ ਆ, ਸੈਂਸਿਟਿਵ ਏਰੀਏ ਨੂੰ ਸਾਨੂੰ ਸੈਂਸਿਟਿਵਿਟੀ ਨਾਲ ਲੈਣਾ ਚਾਹੀਦਾ ਹਨਾ।
ਹੂੰ
ਜੋ ਪ੍ਰਸ਼ਾਸਨ ਦਾ ਰੋਲ ਹੈ ਉਹ ਨੈਗਲੀਜੈਂਸੀ, ਔਰ ਉਸ ਤੋਂ ਬਾਅਦ ਅਪਰਾਧੀ ਬਚਾਉਣੇ ਲਈ ਮੈਂ ਪੁੱਛਿਆ ਪ੍ਰਸ਼ਾਸਨ ਨੂੰ ਫੋਨ ਕਰਕੇ, ਤੁਸੀਂ ਤਾਂ ਕਿਤੇ ਬਿਜ਼ੀ ਰਹੇ ਹੋਗੇ।
ਪ੍ਰਸ਼ਾਸਨ ਹਾਂਜੀ ਹਾਂਜੀ।
ਤੁਸੀਂ ਤਾਂ ਬਿਜ਼ੀ ਸੀ। ਹਨਾ ਜੀ, ਤੁਸੀਂ ਤਾਂ ਦੱਸਣਾ ਵੀ ਵਾਜਬ ਨਹੀਂ ਸਮਝਿਆ ਵੀ ਹੋਇਆ ਕੀ, ਭਾਣਾ ਕਿੱਦਾਂ ਵਰਤਿਆ, ਕਿੱਦਾਂ ਪਤਾ ਲੱਗੂਗਾ ਸਾਨੂੰ?
ਮੈਂ ਤੇ ਸਾਰੀ ਜਗ੍ਹਾ ਦੱਸਿਆ।
I don't know ਕਿਹਨੂੰ
ਮੈਂ ਐਫ ਆਈ ਆਰ ਦਵਾਈ ਹੈ, ਮੈਂ ਬਿਆਨ ਦਵਾਏ ਹੈ, ਮੈਂ ਸਾਰਾ ਕੁਝ ਕੀਤਾ ਆ। ਤੇ ਉਹ ਉਹਦੇ ਵਿੱਚ ਇਹ ਜਿਹੜਾ ਜਿਹੜਾ ਕੰਮ ਮੌਕੇ ਤੇ ਕਰਨਾ ਸੀ, ਅਸੀਂ ਸਾਰਾ ਕੀਤਾ। ਐਫ ਆਈ ਆਰ ਦਿੱਤੀ, ਹਸਬ ਜਾਬਤਾ ਦਿੱਤੀ, ਜੋ ਬਿਆਨ ਦਿੱਤੇ ਉਹਨਾਂ ਦੇ ਤਹਿਤ ਦਿੱਤੀ ਤੇ ਉਸ ਤੋਂ ਬਾਅਦ ਬਾਈ ਨਹੀਂ।
ਚਲੋ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ।
ਹਾਂਜੀ।
ਅਸ- ਅਸੀਂ ਬੀਐਸਪੀ ਹਮੇਸ਼ਾ ਪੀਸ ਦੇ ਹੱਕ 'ਚ, ਅਮਨ ਦੇ ਹੱਕ 'ਚ।
ਬਿਲਕੁਲ ਬਿਲਕੁਲ ਹੈਗੀ ਹੈ।
ਲੇਕਿਨ ਬਦਅਮਨੀ ਸਰਕਾਰ ਫੈਲਾ ਰਹੀ, ਕਿਉਂਕਿ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜਦੀ ਹੈ। ਸਰਕਾਰ, ਅਸੀਂ ਜਦੋਂ ਅੰਮ੍ਰਿਤਸਰ ਹੋਇਆ ਸੀ ਉਦੋਂ ਦੇ ਕਹਿੰਦੇ ਆ ਕਿ ਯਾਰ ਚਾਰ ਹਜ਼ਾਰ ਬੰਦਾ ਤੁਸੀਂ ਮੁੱਖ ਮੰਤਰੀ ਤੇ ਲਾਇਆ, ਦੋ ਚਾਰ ਸੌ ਇੱਥੇ ਲਗਾ ਦਿਓ, ਇੱਕ ਇੱਕ ਦੋ ਦੋ ਚਾਰ ਚਾਰ ਬੰਦੇ ਲਗਾ ਦਿਓ। ਅਮਨ ਤੋਂ ਵੱਡੀ ਕਿਹੜੀ ਅਹ, ਕਿਆ ਹੋ ਸਕਦਾ ਸਟੇਟ ਲਈ ਜੀ? ਹਜ਼ਾਰਾਂ ਕਰੋੜ ਸਟੇਟ ਦਾ ਬਰਬਾਦ ਕਰਕੇ, ਹਜ਼ਾਰਾਂ ਨੌਜਵਾਨ ਮਰਵਾ ਕੇ ਫਿਰ ਪੰਜਾਬ 'ਚ ਸ਼ਾਂਤੀ ਹੋਈ ਹੋਈ। ਔਰ ਹੁਣ ਇਹਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਅਸੀਂ ਸੰਭਾਲਣ ਲੱਗੇ ਹਾਂ ਔਰ ਸਰਕਾਰ ਵਿਗਾੜਨ ਲੱਗੀ।
ਚਲੋ ਜੀ, ਮੇਰਾ ਤੇ ਇਹੀ ਕਹਿਣਾ, ਕ੍ਰਾਈਮ ਹੋਇਆ, ਇਨਵੈਸਟੀਗੇਟ ਕਰਾਂਗੇ, ਦੋਸ਼ੀਆਂ ਨੂੰ ਸਜ਼ਾ ਦੇਵਾਂਗੇ।
ਦੋਸ਼ੀ ਦੱਸੋ ਕਿੰਨੇ ਦਿਨਾਂ 'ਚ ਫੜਦੇ?
ਪੂਰਾ ਜੀ, ਸਾਡੀ ਸਾਰੀਆਂ ਟੀਮਾਂ ਲੱਗੀਆਂ ਹੋਈਆਂ।
ਟੀਮਾਂ ਕਿੱਥੇ ਲੱਗੀਆਂ? ਟੀਮਾਂ ਤਾਂ ਹਜੇ ਤੱਕ ਢੱਕਣ ਤੇ ਲੱਗੀਆਂ ਸਾਰੀ ਗੱਲ।
ਕੁਝ ਕੁਝ ਚੀਜ਼ਾਂ ਹੈਗੀਆਂ, ਮੈਂ ਤੁਹਾਨੂੰ ਇਨਵੈਸਟੀਗੇਸ਼ਨ ਦੇ final point.
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।